ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਗੱਡੀ ਲੈ ਕੇ ਆਏ ਹਾਂ ਸੇਲ ਦੇ ਲਈ ਮਾਰੂਤੀ ਸਵਿਫਟ V D I। ਗੱਡੀ ਦੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਜੀ, ਗੱਡੀ ਦਾ ਮਾਡਲ, ਰੇਟ, ਏਰੀਆ ਤੇ ਫੋਨ ਨੰਬਰ ਵਗੈਰਾ। ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਦੇਖ ਲਿਓ ਤੇ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਕਿਸੇ ਵੀਰ ਨੇ ਕੋਈ ਗੱਡੀ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ Facebook ਵਾਲੇ ਵੀਰ ਆਪਣੇ ਇਸ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਗੱਡੀ ਬਾਰੇ ਜੀ। Maruti Swift V D I ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਜੀ ਇਹ ਗੱਡੀ। ਬਾਈ ਜੀ ਹਰਿਆਣਾ ਨੰਬਰ ਆ ਤੇ ਗੱਡੀ ਇਹ ਫਸਟ ਓਨਰ ਹੈ। ਦੋ ਹਜ਼ਾਰ ਪੰਦਰਾਂ ਮਾਡਲ ਹੈ ਗੱਡੀ, ਹਰਿਆਣਾ ਨੰਬਰ, ਫਸਟ ਓਨਰ ਹੈ। ਐਨ ਓ ਸੀ ਵਗੈਰਾ ਤੁਹਾਨੂੰ ਮਿਲ ਜੂਗੀ ਜੀ, ਵੀਰ ਕਢਵਾ ਕੇ ਦੇ ਦੇਣਗੇ ਐਨ ਓ ਸੀ। ਟਾਇਰ ਗੱਡੀ ਦੇ ਬਿਲਕੁਲ ਨਵੇਂ ਨੇ। ਗੱਡੀ ਵਧੀਆ ਕੰਡੀਸ਼ਨ ਦੇ ਵਿੱਚ ਹੈ। ਚਲਾ ਕੇ ਟੈਸਟ ਲੈ ਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਰੇਟ ਦੀ ਜੇ ਗੱਲ ਕਰੀਏ, ਤਿੰਨ ਲੱਖ ਪਝੱਤਰ ਹਜ਼ਾਰ ਰੁਪਈਆ ਵੀਰ ਵੱਲੋਂ ਇਸ ਗੱਡੀ ਦਾ ਰੇਟ ਰੱਖਿਆ ਗਿਆ। ਮੌਕੇ ਤੇ ਰੇਟ ਘੱਟ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ। ਤੇ ਇਹ ਜਿਹੜੀ ਤੁਸੀਂ ਗੱਡੀ ਦੇਖ ਰਹੇ ਹੋ, ਇਹ ਗੱਡੀ ਬਠਿੰਡੇ ਵਿਖੇ ਆ ਸੇਲ ਦੇ ਲਈ। ਜੇ ਕਿਸੇ ਭਰਾ ਨੇ ਗੱਡੀ ਖਰੀਦਣੀ ਹੋਵੇ, ਫੋਨ ਨੰਬਰ ਵੀਰ ਦਾ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਬਾਕੀ ਵੀਡੀਓ ਆਪਣੀ ਇਹ ਚੰਗੀ ਲੱਗੀ ਤਾਂ ਬਾਕੀ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿਸੇ ਵੀਰ ਨੇ ਕੋਈ ਗੱਡੀ ਵਗੈਰਾ ਖਰੀਦਣੀ ਹੁੰਦੀ ਆ, ਵੀਡੀਓ ਦੇਖ ਕੇ ਵੀਰ ਖਰੀਦ ਸਕਦੇ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲਦੇ ਹਾਂ ਜੀ ਕਿਸੇ ਅਗਲੀ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੇਂ ਸਾਧਨ ਦੇ ਨਾਲ। ਧੰਨਵਾਦ ਜੀ।